ਸਾਂਸਦ ਗੁਰਜੀਤ ਸਿੰਘ ਔਜਲਾ ਨੇ ਵੱਖ-ਵੱਖ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਅਤੇ ਲੋਕਾਂ ਨਾਲ ਮੁਲਾਕਾਤ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ। ਇਸ ਦੇ ਨਾਲ ਹੀ ਉਹਨਾਂ ਸਰਕਾਰ ਨੂੰ ਅਪੀਲ ਕੀਤੀ ਕਿ ਹੜ੍ਹਾਂ ਦੀ ਮਾਰ ਹੇਠ ਆਏ ਪੀੜਤ ਪਰਿਵਾਰਾਂ ਨੂੰ ਜਲਦ ਤੋਂ ਜਲਦ ਮੁਆਵਜ਼ਾ ਮੁਹੱਈਆ ਕਰਵਾਇਆ ਜਾਵੇ।
ਚਾਰ ਪੰਜ ਨੰਬਰ ਵਾਰਡ ਜਿਹੜੇ ਰਮਦਾਸ ਸੀ, ਉੱਥੇ ਅਸੀਂ ਐਮਸੀ ਸਾਹਿਬਾਨ ਸਾਰੇ, ਨਾਲੇ ਮੋਹਤਬਰ ਸੱਜਣ ਸਾਰੇ ਖੜੇ ਨੇ। ਔਰ ਕਿਉਂਕਿ ਇੱਥੇ ਅਸੀਂ ਘੋਨੇਵਾਲ, ਦੂਜੇ ਪਿੰਡਾਂ ਜਿੱਥੋਂ ਰੋਜ਼ ਲੰਘਦੇ ਸਾਂ, ਤੇ ਇਹਨਾਂ ਵਿਚਾਰਿਆਂ ਦੇ ਵੀ ਬੜੇ ਮਾੜੇ ਹਾਲਾਤ ਹੈ, ਕਿਉਂਕਿ ਨਾਲ ਛੱਪੜ ਪੈਂਦਾ ਹੈ। ਛੱਪੜ ਨੇ ਬੜੀ ਡਾਫ ਲੱਗਣ ਦੇ ਕਰਕੇ ਸਾਰੇ ਘਰਾਂ 'ਚ ਪਾਣੀ ਵੜਿਆ ਔਰ ਗਰੀਬ ਲੋਕ ਨੇ ਜ਼ਿਆਦਾ, ਔਰ ਛੱਤਾਂ ਬਾਲਿਆਂ ਦੀਆਂ ਨੇ, ਕੁਝ ਤੇ ਡਿੱਗੀਆਂ ਨੇ ਤੇ ਕੁਝ ਡਿੱਗਣ ਵਾਲੀਆਂ ਨੇ, ਕੰਧਾਂ ਵੀ ਪਾਟੀਆਂ ਨੇ, ਫਰਸ਼ ਵੀ ਬੈਠੇ ਨੇ। ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਸਰਵੇ ਕਰਾ ਕੇ ਪੈਸੇ ਤੁਹਾਡੇ ਕੋਲ ਆ ਗਏ ਆ, ਉਹ 'ਚੋਂ ਇਹਨਾਂ ਦੇ ਗਰੀਬਾਂ ਦੇ ਘਰ ਜਿਹੜੇ ਜਲਦੀ ਸ਼ੁਰੂ ਕਰੋ। ਜੇ ਕੋਈ ਕਮੀ ਪੇਸ਼ੀ ਰਹਿ ਜਾਏਗੀ, ਅਸੀਂ ਉਸ ਦੀ ਕਮੀ ਪੇਸ਼ੀ ਅਸੀਂ ਆਪ ਪੂਰੀ ਕਰਾਂਗੇ। ਸੋ ਇਹ ਔਖੀ ਘੜੀ ਹੈ, ਸਾਰਿਆਂ ਨੇ ਰਲ ਮਿਲ ਕੇ ਚੱਲਣਾ ਆ। ਮੈਂ ਇੱਕੋ ਬੇਨਤੀ ਕਰੂੰਗਾ ਕਿ ਪਹਿਲ ਦੂ ਜ਼ਰੂਰ ਰੱਖਿਓ ਵੀ ਜਿਹਦਾ ਬਿਲਕੁਲ ਢੱਠਾ ਹੈ, ਜਿਹਦਾ ਬਿਲਕੁਲ ਖਰਾਬ ਹੋ ਗਿਆ, ਪਹਿਲ ਉਹਨੂੰ ਕਰਿਓ। ਫਿਰ ਇੱਕ ਦੋ ਤਿੰਨ ਕਰਕੇ ਸਾਰਿਆਂ ਦੀ ਮੁਸ਼ਕਲ ਜਿਹੜੀ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।